WTO ਦੀ ਮੀਟਿੰਗ ਹੋ ਰਹੀ ਹੈ। ਮੀਟਿੰਗ ਦੇ ਵਿੱਚ ਪਤਾ ਨਹੀਂ ਕੀ ਕੀ ਫੈਸਲੇ ਲਏ ਜਾਣੇ ਨੇ। ਉਹਦੇ ਲਈ ਸਰਕਾਰ, ਅੱਜ ਸਰਕਾਰ ਦੀਆਂ ਅੱਖਾਂ, ਸਰਕਾਰ ਦੇ ਕੰਨ ਇੱਥੇ ਨੇ, ਸੁਣ ਰਹੇ ਨੇ ਕਿ ਲੋਕ ਕੀ ਚਾਹ ਰਹੇ ਨੇ, ਲੋਕ ਕੀ ਮੰਗ ਕਰਦੇ ਨੇ, ਕਿ WTO ਦੇ ਵਿੱਚ ਸਾਡੇ ਪ੍ਰਤੀ ਮਾੜਾ ਕੀ ਆ। ਜਿੰਨੀ ਤਾਂ ਦੇਰ ਤੱਕ ਉਹਦੇ ਮਾੜੇ ਪੱਖਾਂ ਨੂੰ ਨਹੀਂ ਸਮਝਦੇ, ਉਨੀ ਦੇਰ ਤੱਕ ਅਸੀਂ ਉਹਦੇ ਖਿਲਾਫ ਲੜਨ ਦੇ ਲਈ ਤਿਆਰ ਨਹੀਂ ਹੁੰਦੇ। ਇਹ WTO ਜਦੋਂ ਆ ਰਿਹਾ ਸੀ, ਜਦੋਂ ਇਹਦੇ ਤੇ ਸਾਈਨ ਹੋ ਰਹੇ ਸੀ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ ਹਾਂ ਕਿ ਲੋਕੋ ਬਾਹਰ ਨਿਕਲੋ, ਬਹੁਤ ਮਾੜੇ ਸਮਝੌਤੇ ਹੋਣ ਲੱਗੇ ਨੇ, ਮਾੜੇ ਸਮਝੌਤਿਆਂ ਤੇ ਸਾਈਨ ਹੋਣ ਲੱਗੇ ਨੇ। ਲੇਕਿਨ ਉਦੋਂ ਸਾਡੀ ਜਮਾਤ ਜ਼ਿਆਦਾ ਅਨਪੜ੍ਹਤਾ ਦੇ ਘੇਰੇ 'ਚ ਸੀ, ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਅਗਰ ਉਦੋਂ ਤਕੜੇ ਹੋ ਕੇ ਰੋਕ ਲੈਂਦੇ ਕਿ ਨਹੀਂ ਸਾਈਨ ਕਰਨ ਦੇਣੇ ਅਸੀਂ, ਤਾਂ ਮੇਰਾ ਖਿਆਲ ਹੈ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹੁਣ ਇਹਦੇ ਰਿਜ਼ਲਟ ਕੀ ਮਿਲ ਰਹੇ ਨੇ, ਰਿਜ਼ਲਟ ਭੁਗਤ ਕੀ ਰਹੇ ਆ, ਇਹ ਨੋਟ ਕਰਨ ਵਾਲੀ ਗੱਲ ਹੈ। ਇਹਦਾ ਨਾਂ ਸੀ ਗੈਟ, GATT। ਇਹ 1994 ਸਾਈਨ ਹੋਇਆ। ਜੇਕਰ ਇਹਦੀ ਥੋੜੀ ਜਿਹੀ ਬੈਕਗ੍ਰਾਉਂਡ ਬੰਨੀ ਨਿਗਾਹ ਮਾਰੋਗੇ ਤਾਂ ਪਿਆਰਿਓ, 1994 ਤੋਂ ਵੀ ਪਹਿਲਾਂ 1948 ਦੇ ਵਿੱਚ ਇਹ ਸਾਈਨ ਹੋ ਗਿਆ ਸੀ। 1948 ਚ ਉਸ ਵੇਲੇ ਕੇਵਲ 23 ਮੁਲਕ ਇਹਦਾ ਹਿੱਸਾ ਸੀ, ਜਿਹਦੇ ਚ ਆਪਾਂ ਵੀ ਸੀ, ਭਾਰਤ ਵੀ ਸੀ। ਉਦੋਂ ਕਿਉਂ ਬਣਿਆ ਸੀ ਇਹ? ਜਦੋਂ ਸੈਕੰਡ ਵਰਲਡ ਵਾਰ ਲੱਗ ਕੇ ਹਟਿਆ, ਲੜਾਈ ਲੜ ਕੇ ਹਟਿਆ ਵਰਲਡ, ਉਸ ਵੇਲੇ ਵੱਡਾ ਨੁਕਸਾਨ ਹੋਇਆ ਤੇ ਕੋਈ ਇੱਕ ਦੂਜੇ ਵੱਲ ਸਿੱਧੇ ਮੂੰਹ ਝਾਕਦਾ ਨਹੀਂ ਸੀ। ਉਸ ਵੇਲੇ ਦੁਨੀਆ ਨੂੰ ਲੋੜ ਲੱਗੀ ਕਿ ਵਪਾਰ ਨੂੰ ਦੁਬਾਰਾ ਸਥਾਪਿਤ ਕਿਵੇਂ ਕੀਤਾ ਜਾ ਸਕਦਾ ਹੈ। ਉਦੋਂ ਇਹ ਸੰਸਥਾ ਸਾਹਮਣੇ ਆਈ ਸੀ, ਇਹ ਸੰਸਥਾ ਬਣਾਈ ਸੀ। 23 ਮੁਲਕਾਂ ਨੇ ਇਕੱਠੇ ਹੋ ਕੇ ਬਣੀ ਸੀ ਔਰ ਇਸ ਪਰਪਸ ਲਈ ਬਣੀ ਸੀ ਕਿ ਦੁਬਾਰਾ ਇਹਨਾਂ ਬੈਰੀਗੇਟਾਂ ਦੇ ਕਰਕੇ, ਇਹਨਾਂ ਟੈਕਸਾਂ ਦੇ ਕਰਕੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਦੁਬਾਰਾ ਨਾ ਹੋਵੇ। ਬਹੁਤ ਵੱਡਾ ਨੁਕਸਾਨ ਝੱਲ ਚੁੱਕੇ ਹਾਂ, ਇਹਦੇ ਲਈ ਬਣਿਆ ਸੀ। ਲੇਕਿਨ ਸਮੇਂ ਦੀ ਚਾਲ ਬਦਲੀ ਮਿੱਤਰੋ, ਇਹ ਬਦਲਦੀ ਆਈ ਹੈ ਤੇ ਬਦਲੇਗੀ। ਇਹ ਕਿਉਂ ਬਣੀ ਹੈ? ਕਿਉਂਕਿ ਜਿਹੜਾ ਅਰਥ ਦਾ ਸਿਸਟਮ ਹੈ, ਜਿਹੜਾ ਪੈਸੇ ਦਾ ਸਿਸਟਮ ਹੈ, ਇਹਦਾ ਇੱਕ ਇੱਕ ਚੱਕਰ ਹੁੰਦਾ ਹੈ। ਉਹ 30 35 ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਇਹ ਘੁੰਮਦਾ ਹੈ। ਜਿਹੜੇ ਬੰਦੇ ਅੱਜ 40 ਸਾਲ ਪਹਿਲਾਂ, ਅੱਜ ਤੋਂ 40 ਸਾਲ ਪਹਿਲਾਂ ਅਮੀਰ ਸੀ, ਉਹ ਅੱਜ ਪਿੱਛੇ ਹਟ ਗਏ। ਜਿਹੜੇ ਉਦੋਂ ਗਰੀਬ ਸੀ, ਉਹ ਅੱਜ ਤੁਹਾਨੂੰ ਸਮਾਜ ਦੇ ਵਿੱਚ ਵੀ ਨਜ਼ਰ ਆਉਂਦੇ ਹੋਣਗੇ, ਉਹਨਾਂ ਦੀ ਆਰਥਿਕਤਾ ਸੁਧਰੀ ਨਜ਼ਰ ਆਏਗੀ। ਇਹ ਅਰਥ ਦਾ ਸਿਸਟਮ ਹੈ। ਉਸ ਸਿਸਟਮ ਦੇ ਮੁਤਾਬਕ ਜਦੋਂ ਯੂਰਪੀਅਨ ਕੰਟਰੀਆਂ ਦੇ ਵਿੱਚ, ਉਹ ਵੱਡੇ ਮੁਲਕਾਂ ਦੇ ਵਿੱਚ ਅਰਥ ਦਾ ਚੱਕਰ ਘੁੰਮਿਆ, ਮੰਦੀ ਆਈ, ਉਸ ਮੰਦੀ ਨੇ ਸਾਰੇ ਪੁਆੜਿਆਂ ਦੀ ਜੜ ਉਹ ਮੰਦੀ ਹੈ। ਉਸ ਮੰਦੀ ਦੇ ਦੌਰਾਨ ਫੈਸਲਾ ਲਿਆ ਗਿਆ ਕੁਝ ਮੁਲਕਾਂ ਵੱਲੋਂ, ਆ ਜਿਹੜਾ ਗੈਟ ਹੈ, ਜਿਹੜਾ ਸਾਡਾ ਸਮਝੌਤਾ ਹੈ, ਇਹਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣ ਜਿਹਦੇ ਨਾਲ ਜਿਹੜਾ ਸਾਡਾ ਸਰਪਲਸ ਮਾਲ ਹੈ ਸਿੱਟ ਸਕੀਏ। ਇਹ ਇਸ ਚਾਲ ਚੋਂ ਬਣਿਆ ਸੀ। ਔਰ ਇਹਦੇ ਵਿੱਚ ਫਿਰ ਜਿਹੜੀਆਂ ਸਿਧਾਂਤਕ ਤੌਰ ਦੇ ਉੱਤੇ ਸੋਧਾਂ ਕੀਤੀਆਂ ਗਈਆਂ, ਉਹ ਕੀ ਕੀਤੀਆਂ ਗਈਆਂ, ਨੋਟ ਕਰਨ ਵਾਲੀ ਗੱਲ ਮਿੱਤਰੋ ਇਹ ਆ। ਉਹਦੇ ਚ ਕਿਹਾ ਗਿਆ ਹੈ ਕਿ ਆਹ ਜਿਹੜੀ ਛੋਟੀ ਖੇਤੀ ਹੈ ਠੀਕ ਨਹੀਂ ਹੈ, ਇਹਨੂੰ ਵੱਡੇ ਪੱਧਰ ਦੇ ਉੱਤੇ ਵੱਡੀ ਖੇਤੀ ਕਰਨ ਦੀ ਲੋੜ ਹੈ। ਇੱਥੇ 10-10 ਹਜ਼ਾਰ, 15-15 ਹਜ਼ਾਰ, 40-40, 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨ ਦੀ ਲੋੜ ਹੈ। ਇਹ ਪਾਲਿਸੀ ਹੈ WTO ਦੀ, ਇਹ ਪਾਲਿਸੀ ਹੈ ਗੈਟ ਦੀ। ਉਹਦੇ 'ਚ ਇਹ ਆਇਆ ਕਿ ਆਹ ਜਿਹੜੇ ਡਿਵੈਲਪਿੰਗ ਕੰਟਰੀ ਨੇ, ਯਾਨੀ ਜਿਹੜਾ ਕਹਿਣ ਤੋਂ ਭਾਵ ਵਿਕਾਸਸ਼ੀਲ ਮੁਲਕ ਨੇ, ਜਿਵੇਂ ਆਪਾਂ ਉਹਨਾਂ ਉਹਨਾਂ ਮੁਲਕਾਂ 'ਚ ਆਉਣੇ ਆ, ਇਹ ਮੁਲਕਾਂ ਦੇ ਉੱਤੇ ਕੁਝ ਬੰਦਸ਼ਾਂ ਲੱਗੀਆਂ ਕਿ ਇਹ ਲੋਕ ਆਪਦੇ ਕਿਸਾਨਾਂ ਨੂੰ MSP ਨਹੀਂ ਦੇਣਗੇ, ਬੰਦ ਕਰਨਗੇ, ਸਾਡੇ ਲਈ ਮਾਰੂ ਹੈ। ਇਹ ਵੀ ਕਿਹਾ ਕਿ ਕਿਸੇ ਤਰ੍ਹਾਂ ਦੀ ਸਬਸਿਡੀ ਆਪਣੇ ਲੋਕਾਂ ਨੂੰ ਨਹੀਂ ਦੇਣਗੇ। ਇਹਦੇ ਵਿੱਚੋਂ ਸਾਰਾ ਕੁਝ ਗੇਮ ਚੱਲ ਰਹੀ ਹੈ। ਇਦੂੰ ਗਾਹਾਂ ਬੜੀ ਖਤਰਨਾਕ ਗੱਲ ਜਿਹੜੀ ਕਹੀ ਗਈ, ਹੁਣ ਨੋਟ ਕਰਿਓ, ਤੁਹਾਡੇ ਨਾਲ ਰੋਜ਼ ਵਾਪਰ ਰਹੀ ਹੈ ਗੱਲ ਇਹ, ਲੇਕਿਨ ਸਾਨੂੰ ਦਿਖਦੀ ਨਹੀਂ। ਉਹ ਕੀ ਕਿਹਾ ਕਿ 8.5% ਭਾਰਤ ਦੇ ਲੋਕ ਜਿੰਨਾ ਅਨਾਜ ਖਾਂਦੇ ਨੇ, ਜਿੰਨੀਆਂ ਦਾਲਾਂ ਖਾਂਦੇ ਨੇ, ਜਿੰਨਾ ਤੇਲ ਬੀਜ ਇਸਤੇਮਾਲ ਕਰਦੇ ਨੇ, ਉਹਦਾ 8.5% ਬਾਹਰਲੇ ਮੁਲਕਾਂ ਤੋਂ ਮੰਗਾਉਣਾ ਹੀ ਪਏਗਾ, ਭਾਵੇਂ ਹਿੰਦੁਸਤਾਨ ਦੇ ਵਿੱਚ ਆਪਣਾ ਜਿੰਨਾ ਮਰਜ਼ੀ ਸਰਪਲਸ ਕਿਉਂ ਨਾ ਪਿਆ ਹੋਵੇ, ਇਹ ਮੰਗਾਉਣਾ ਪਏਗਾ। ਹੁਣ ਉਹਦੀ ਨੀਤੀ ਤੁਹਾਡੇ ਤੇ ਕਿੱਥੇ ਕਿੱਥੇ ਲਾਗੂ ਹੁੰਦੀ ਹੈ, ਉਹ ਨੋਟ ਕਰਿਓ। ਤੁਸੀਂ ਦੇਖਿਆ ਹੋਵੇਗਾ ਸਨ 2000 ਦੀ ਐਗਰੀਕਲਚਰ ਪਾਲਿਸੀ, ਨੌਜਵਾਨੋ ਜਿਹੜੇ ਪੜ੍ਹੇ ਲਿਖੇ ਹੋ, ਫਰੋਲਿਓ ਜਾ ਕੇ ਆਪਣੇ ਨੈਟਾਂ ਦੇ ਉੱਤੋਂ ਨੈਟ ਦੀ ਐਗਰੀਕਲਚਰ ਪਾਲਿਸੀ, ਉਹਦੇ 'ਚ ਸਪਸ਼ਟ ਕਿਹਾ ਗਿਆ ਕਿ ਇੱਥੇ 15 15, 18 18, 20 20 ਹਜ਼ਾਰ ਏਕੜ ਦੇ ਫਾਰਮ ਤਿਆਰ ਕੀਤੇ ਜਾਣੇ ਆ। ਇਹਦਾ ਮਤਲਬ ਸਾਡੀ ਸਰਕਾਰ ਉਹਦੇ ਤੇ ਵਰਕ ਕਰ ਰਹੀ ਹੈ। ਹੁਣ ਇਹਦੇ ਤੇ ਜਿਹੜਾ ਇਹ ਸਾਰਾ ਨਵਾਂ ਨਵਾਂ ਦਸਤਾਵੇਜ਼ ਆਇਆ, ਤਿਆਰ ਹੋ ਕੇ ਆਇਆ, ਇਹ 86 ਚ ਆ ਗਿਆ ਸੀ ਭਾਰਤ ਦੇ ਕੋਲੇ 86 ਚ। ਨੋਟ ਕਰਿਓ ਗੱਲ, ਜਦੋਂ 86 ਚ ਆਇਆ, 86 ਤੋਂ ਲੈ ਕੇ 94 ਤੱਕ ਇਹਦੇ ਤੇ ਸਾਈਨ ਨਹੀਂ ਹੋਏ।
ਅੜਿਆ ਰਿਹਾ ਕੰਮ। ਇੱਕ ਬਹੁਤ ਕਾਬਲ ਅਧਿਕਾਰੀ ਸੀ ਉਸ ਵੇਲੇ, ਐਸਪੀ ਸ਼ੁਕਲਾ ਨਾਂ ਸੀ ਉਹਦਾ। ਉਹਨੇ ਲੱਤ ਅੜਾਈ, ਉਹਨੇ ਕਿਹਾ ਨਾ, ਇਹ ਭਾਰਤ ਲਈ ਬਹੁਤ ਖਤਰਨਾਕ ਹੈ, ਇਹ ਨਹੀਂ ਸਾਈਨ ਹੋਣਾ ਚਾਹੀਦਾ। ਔਰ ਉਹਦੀ ਸੁਜੈਸ਼ਨ ਦੇ ਉੱਤੇ ਇੱਕ ਕਮੇਟੀ ਬਣੀ ਜਿਹਦਾ ਚੇਅਰਮੈਨ ਇੰਦਰ ਕੁਮਾਰ ਗੁਜਰਾਲ ਬਣਿਆ। ਇੰਦਰ ਕੁਮਾਰ ਗੁਜਰਾਲ ਦੀ ਚੇਅਰਮੈਨਸ਼ਿਪ ਦੇ ਥੱਲੇ ਕਮੇਟੀ ਨੇ ਰਿਪੋਰਟ ਦਿੱਤੀ ਕਿ ਭਾਰਤ ਨੂੰ ਇਹਦੇ ਮੈਂਬਰ ਨਹੀਂ ਬਣਨਾ ਚਾਹੀਦਾ। ਤੇ ਜਦੋਂ ਕਮੇਟੀ ਦੀ ਰਿਪੋਰਟ ਆ ਗਈ ਹੈ, ਫਿਰ ਉਹਦੇ ਮੈਂਬਰ ਬਣਨ ਦੀ ਕੀ ਲੋੜ ਸੀ? ਤਾਂ ਫਿਰ ਮੈਂਬਰ ਕਿਵੇਂ ਬਣੇ? ਉਹ ਨੋਟ ਕਰਨ ਵਾਲੀ ਗੱਲ ਬੜੀ ਤਕੜੀ ਆ ਕਿ ਵਰਲਡ ਬੈਂਕ ਤੋਂ ਇੱਕ ਚਿੱਠੀ ਆਈ ਭਾਰਤ ਸਰਕਾਰ ਨੂੰ ਕਿ ਐਸਪੀ ਸ਼ੁਕਲਾ ਨੂੰ ਹਟਾਓ, ਇਹਦੀ ਥਾਂ ਤੇ ਅਨਵਰ ਅਲ ਹੁੱਡਾ ਨੂੰ ਅਪਾਇੰਟ ਕਰੋ। ਉਹ ਕੀਤਾ ਗਿਆ, ਉਸ ਅਧਿਕਾਰੀ ਨੂੰ ਹਟਾਇਆ ਗਿਆ, ਰਾਹ ਪੱਧਰਾ ਕਰ ਲਿਆ ਗਿਆ। ਔਰ ਰਾਹ ਪੱਧਰਾ ਕਰਕੇ ਉਹ WTO ਦੇ ਉੱਤੇ ਸਾਈਨ, ਜਿਹੜਾ ਗੈਟ ਦੇ ਉੱਤੇ ਸਾਈਨ ਜ਼ਬਰਦਸਤੀ ਭਾਰਤ ਦੀ ਬਾਂਹ ਮਰੋੜ ਕੇ ਕਰਵਾਏ ਗਏ। 15 ਦਸੰਬਰ 1994 ਨੂੰ ਮੇਰੇ ਦੋਸਤੋ, ਉਸ ਵੇਲੇ ਇਹਦਾ ਨਾਂ ਗੈਟ ਸੀ। ਉੱਥੋਂ ਤੱਕ 95 ਚ ਜਾ ਕੇ ਇਸ ਪੂਰੇ ਸਿਸਟਮ ਨੂੰ ਲਾਗੂ ਕਰਨਾ, ਕਿਵੇਂ ਕਰਨਾ, ਜਿਹੜਾ ਸਮਝੌਤਾ ਹੋ ਗਿਆ ਉਹਨੂੰ ਲਾਗੂ ਕਿਵੇਂ ਕਰਵਾਉਣਾ, ਉਹਦੇ ਲਈ ਇੱਕ ਸੰਸਥਾ ਬਣੀ। ਪਹਿਲਾਂ ਇਹ ਕੇਵਲ ਇੱਕ ਦਸਤਾਵੇਜ਼ ਸੀ, ਇੱਕ ਪੇਪਰਾਂ ਦਾ ਥੱਬਾ ਸੀ। ਉਸ ਤੋਂ ਬਾਅਦ WTO ਨਾਂ ਦੀ ਇੱਕ ਸੰਸਥਾ ਬਣਾਉਂਦੇ ਆ ਔਰ ਉਸ ਸੰਸਥਾ ਦੇ ਅੰਡਰ ਇਹਨੂੰ ਲਿਆ ਕੇ ਉਹਦੇ ਰਾਹੀਂ ਇਹ ਵਰਕ ਸ਼ੁਰੂ ਹੁੰਦਾ ਹੈ। ਔਰ ਸਾਡੇ ਲਈ ਘਾਤਕ ਇਸ ਲਈ ਹੈ ਪਿਆਰਿਓ ਕਿ ਉਹਦੇ ਵਿੱਚ ਹੋਰ ਜੋ ਖਤਰਨਾਕ ਗੱਲ ਲਿਖੀ ਉਹ ਬੜੀ ਇੰਪੋਰਟੈਂਟ ਹੈ। ਉਹਦੇ 'ਚ ਕਿਹਾ ਕਿ ਅਗਰ ਇਹ ਜਿਹੜਾ ਦਸਤਾਵੇਜ਼ ਅੱਜ ਬਣਾ ਲਿਖਿਆ ਜਾ ਰਿਹਾ, ਸਾਈਨ ਹੋ ਰਿਹਾ ਹੈ, ਇਸ ਦਸਤਾਵੇਜ਼ ਦਾ ਕੋਈ ਵੀ ਨਿਯਮ ਅਗਰ ਭਾਰਤ ਦੇ ਸੰਵਿਧਾਨ ਦੇ ਕਿਸੇ ਵੀ ਕਾਨੂੰਨ ਦੇ ਖਿਲਾਫ ਜਾਂਦਾ ਹੈ ਤਾਂ ਭਾਰਤ ਨੂੰ ਆਪਣੇ ਸੰਵਿਧਾਨ ਦਾ ਕਾਨੂੰਨ ਬਦਲਣਾ ਪਏਗਾ, ਇਹਦਾ ਨਿਯਮ ਨਹੀਂ ਬਦਲਿਆ ਜਾਏਗਾ। ਇਹ ਸਪਸ਼ਟ ਹੋ ਗਈ ਗੱਲ ਆ ਕਿ ਉਸ ਵੇਲੇ ਦੀਆਂ ਸਰਕਾਰਾਂ ਨੇ ਭਾਰਤ ਨੂੰ ਮੁੜ ਦੁਬਾਰਾ ਉਹਨਾਂ ਲੋਕਾਂ ਦਾ ਗੁਲਾਮ ਕਰਤਾ ਜਦੋਂ ਸਾਡਾ ਸੰਵਿਧਾਨ ਗੁਲਾਮ ਹੋ ਗਿਆ। ਮੇਰੇ ਮਿੱਤਰੋ, ਇਮਾਨਦਾਰੀ ਨਾਲ ਦੱਸੋ, ਗੱਲ ਸਮਝ ਆਈ? ਕਿਉਂ ਵੀ ਦੋਸਤੋ, ਨੌਜਵਾਨੋ ਦੱਸਿਓ, ਹੋਇਆ ਦੁਬਾਰਾ ਗੁਲਾਮ ਜਾਂ ਨਹੀਂ ਹੋਇਆ? ਇਸੇ ਗੱਲ ਦੀ ਲੜਾਈ ਹੈ। ਹੁਣ ਅੰਦਾਜ਼ਾ ਲਾ ਕੇ ਦੇਖਿਓ, WTO ਕਹਿੰਦਾ ਅਮਰੀਕਾ ਨੇ ਇਹ ਜਿਹੜਾ ਆਪਣਾ ਸਮਝੌਤਾ ਸੀ, ਇਹਦੇ ਲਈ ਉਹਨਾਂ ਨੇ ਟਾਈਮ ਪੀਰੀਅਡ ਦਿੱਤਾ ਸੀ, ਗ੍ਰੇਸ ਪੀਰੀਅਡ 10 ਸਾਲ ਦਾ, ਕਿ 10 ਸਾਲ ਦੇ ਵਿੱਚ ਵਿੱਚ ਇਹ ਮੁਲਕ ਨੂੰ ਲਾਗੂ ਕਰਨਗੇ। ਉਹ ਲਾਗੂ ਹੋਣਾ ਸੀ 2004 ਦੇ ਵਿੱਚ, ਇੱਕ ਸਾਲ ਹੋਰ ਗ੍ਰੇਸ ਪੀਰੀਅਡ ਵਧਾ ਦਿੱਤਾ ਗਿਆ, ਇਹ 2005 ਚ ਲਾਗੂ ਹੋਇਆ। ਹੁਣ 2005 ਚ ਲਾਗੂ ਹੋ ਗਿਆ।
ਉਸ ਤੋਂ ਅੱਗੇ ਸਾਡੇ ਲਈ MSP ਆ, ਜਿਹੜੇ ਬਹੁਤ ਸਾਰੇ ਵੀਰ ਇਹ ਕਹਿ ਦਿੰਦੇ ਨਾ ਕਿ ਯੂਨੀਅਨਾਂ ਕਰਦੀਆਂ ਕੀ ਹੈ। ਕਦੇ ਕਦੇ ਤਾਂ ਰੋਣ ਆਉਂਦਾ ਯਾਰ ਸੋਚ ਕੇ ਵੀ ਸਾਰੀ ਉਮਰ ਲਾਤੀ ਯਾਰ ਤੁਹਾਡੀ ਖਾਤਰ, ਤੇ ਤੁਸੀਂ ਹਜੇ ਵੀ ਕਹਿੰਦੇ ਵੀ ਯੂਨੀਅਨਾਂ ਕਰਦੀਆਂ ਕੀ ਹੈ। ਅੱਜ ਤੱਕ ਇਹ 2005 ਚ ਤੁਹਾਡੀ MSP ਖਤਮ ਹੋ ਜਾਣੀ ਸੀ ਲੋਕੋ, ਅੱਜ ਤੱਕ ਜੇ ਜਿਉਂਦੀ ਹੈ ਤਾਂ ਯੂਨੀਅਨਾਂ ਦੀ ਬਦੌਲਤ ਜਿਉਂਦੀ ਹੈ। ਯੂਨੀਅਨਾਂ ਨੇ ਪਿੱਛੇ ਪੈਰ ਨਹੀਂ ਪੱਟਣ ਦਿੱਤਾ ਸਰਕਾਰ ਨੂੰ, ਅੜੇ ਖੜੇ ਆ। ਆ ਜਿਹੜਾ ਪੀਸ ਕਲੌਜ਼ ਦੀ ਗੱਲ ਕਰਕੇ ਗਏ ਨੇ ਮੇਰੇ ਤੋਂ ਪਹਿਲਾਂ ਪਾਂਧੀ ਸਾਹਿਬ, ਪੀਸ ਕਲੌਜ਼ ਦਾ ਮਤਲਬ ਇਹ ਹੈ ਉਹਨੂੰ ਜਿਉਂਦਿਆਂ ਰੱਖਿਆ ਹੋਇਆ, ਜੇ ਮਾੜਾ ਮੋਟਾ ਤੁਹਾਡੀਆਂ ਜਥੇਬੰਦੀਆਂ ਤੇ ਤੁਹਾਡੇ ਦਬਾਅ ਨੇ ਰੱਖਿਆ ਹੋਇਆ ਹੈ, ਇਹ ਤੁਹਾਡੇ ਪ੍ਰੈਸ਼ਰ ਕਰਕੇ ਹੈ। ਨਹੀਂ ਤਾਂ ਜਿੱਦਾਂ ਪੀਸ ਕਲੌਜ਼ ਚੱਕਿਆ ਗਿਆ, ਪੀਸ ਕਲੌਜ਼ ਦੇ ਨਾਲ ਹੀ ਤੁਹਾਡੀ ਫਸਲ ਖਰੀਦੀ ਜਾ ਰਹੀ ਹੈ, ਨਹੀਂ ਤਾਂ ਨਹੀਂ ਖਰੀਦੀ ਜਾਣੀ। WTO ਕਹਿੰਦਾ ਕਿ 10% ਤੋਂ ਵੱਧ ਤੁਸੀਂ ਆਪਦੇ ਲੋਕਾਂ ਦੀ ਫਸਲ ਦੀ ਪ੍ਰੋਕਿਉਰਮੈਂਟ ਨਹੀਂ ਕਰ ਸਕਦੇ, ਇਹ ਕਿਹਾ ਹੈ। ਲੇਕਿਨ ਅਸੀਂ ਕੀ ਮੰਗ ਰਹੇ ਹਾਂ? ਅਸੀਂ ਮੰਗ ਰਹੇ ਹਾਂ ਕਿ ਦਾਣਾ ਦਾਣੇ ਦੀ ਪ੍ਰੋਕਿਉਰਮੈਂਟ ਹੋਵੇ। ਟੱਕਰ ਫਿਰ ਕਿਹਦੇ ਨਾਲ ਹੋ ਗਈ, ਅੰਦਾਜ਼ਾ ਲਾਓ ਖਾਂ, ਸੋਚੋਗਾ ਬੜਾ ਫਿਰ ਟੱਕਰ ਕਿਹਦੇ ਨਾਲ ਹੈ? ਉਸ ਤਾਕਤ ਨਾਲ ਟੱਕਰ ਹੈ ਨਾ। ਇਹ ਤਾਕਤ ਦੇ ਨਾਲ ਜੇ ਲੜਨਾ ਹੈ ਤਾਂ ਬੜੀ ਅਕਲ ਨਾਲ ਲੜਨਾ ਪਏਗਾ, ਦਿਮਾਗ ਨਾਲ ਲੜਨਾ ਪਏਗਾ, ਜਿੱਤਣਾ ਪਏਗਾ। ਇਹ ਲੜਾਈ ਜਿੱਤਣੀ ਪਏਗੀ। ਅਗਰ ਤੁਸੀਂ ਇਹ ਲੜਾਈ ਨਾ ਜਿੱਤ ਸਕੇ, ਮੈਂ ਦਾਅਵੇ ਨਾਲ ਗੱਲ ਕਰਦਾ ਮੇਰੇ ਦੋਸਤੋ, ਉਹ ਦਿਨ ਦੂਰ ਨਹੀਂ ਜਦੋਂ ਕਿਸਾਨ ਕਿਸਾਨ ਨਹੀਂ ਰਹੇਗਾ, ਕਿਸਾਨ ਮਜ਼ਦੂਰ ਬਣੇਗਾ। ਪਿਛਲੇ ਦਿਨਾਂ 'ਚ ਵਰਲਡ ਬੈਂਕ ਦੇ ਹਵਾਲੇ ਤੋਂ ਇੱਕ ਖਬਰ ਨਿਕਲੀ ਹੈ, ਇੱਥੇ ਪਤਾ ਨਹੀਂ ਨੈਟ ਦੀ ਪ੍ਰੋਬਲਮ ਆਉਣ ਕਰਕੇ ਕੁਝ ਸਾਹਮਣੇ ਨਹੀਂ ਆ ਰਿਹਾ। ਉਹਦੇ 'ਚ ਕੀ ਕਿਹਾ ਹੈ? ਉਹਦੇ 'ਚ ਕਿਹਾ, वर्ल्ड बैंक ने अपनी नीति स्पष्ट करते हुए कहा कि हमें भारत में किसान नहीं चाहिए। ਹਿੰਦੀ ਚ ਮੈਂ ਤਾਂ ਹਿੰਦੀ ਚ ਬੋਲ ਕੇ ਦੱਸੇ, ਇੰਨੀ ਤਾਂ ਸਮਝ ਲਓਗੇ ਸਾਰੇ ਆਪਾਂ। हमें भारत में किसान नहीं चाहिए, हमें यहां मजदूर चाहिए। यहां का छोटा किसान, छोटा, और ਤੁਸੀਂ ਜਿਹੜੇ ਬੈਠੇ ਹੋ, यहां का छोटा किसान कभी खाद पे, कभी बीज पे, कभी पानी पे, कभी बिजली पर सब्सिडी मांगता रहता है। इसके लिए इससे हाथ से जमीन पकड़कर बड़े बड़े समूहों को बनाकर कारपोरेट के हाथ में एग्रीकल्चर देने की जरूरत है मेरे दोस्तों। ਇਹ ਸਪਸ਼ਟ ਕੀਤੀ ਗਈ ਹੈ ਨੀਤੀ। ਇਹਦਾ ਮਤਲਬ ਉੱਪਰਲਿਆਂ ਦੀ ਬਾਂਹ ਮਰੋੜਨ ਦੀ ਤਾਕਤ ਸਾਡੇ ਨਾਲੋਂ ਕਿਤੇ ਵੱਧ ਸੀ। ਸਮਝ ਲੱਗਦੀ ਹੈ ਗੱਲ ਦੀ?
ਤੇ ਜਦੋਂ ਇਹਦੇ ਖਿਲਾਫ ਜਿੰਨਾ ਚਿਰ ਲੜਦੇ ਨਹੀਂ, ਜਿੰਨਾ ਚਿਰ ਇਹਦੇ ਖਿਲਾਫ ਅਸੀਂ ਜ਼ਿਹਨੀ ਤੌਰ ਤੇ ਸੋਚ ਬਣਾ ਕੇ ਨਹੀਂ ਲੜਦੇ, ਜਿੰਨਾ ਚਿਰ ਦਿਮਾਗ ਨਾਲ ਲੜਾਈ ਨਹੀਂ ਲੜਦੇ, ਓਨੀ ਦੇਰ ਤੱਕ ਮੇਰੇ ਦੋਸਤੋ ਕੁਛ ਨਹੀਂ ਬਣਨਾ। ਜਦੋਂ ਤੁਸੀਂ ਟੱਕਰ ਲਾਓਗੇ ਨਾ, ਆ ਜਿਹੜੇ ਗੋਲਾ ਬਰੂਦ ਹੈ ਨਾ, ਇਹ ਕਿਉਂ ਆ ਰਿਹਾ ਭਲਾ? ਹੁਣ ਬਹੁਤੇ ਬੰਦੇ ਕਹਿ ਦਿੰਦੇ ਨੇ ਪਿਛਲੀ ਵਾਰੀ ਨਹੀਂ ਸੀ ਹੋਇਆ, ਐਤਕੀ ਕਿਉਂ ਹੋ ਰਿਹਾ ਹੈ? ਉਹ ਭਰਾਵੋ, ਐਤਕੀ ਮੰਗ ਪਾਈ ਹੋਈ ਹੈ ਕਿ WTO ਚੋਂ ਭਾਰਤ ਬਾਹਰ ਆਵੇ, ਇਹ ਮੰਗ ਪਾਈ ਹੋਈ ਹੈ। ਤਾਂ ਜਦੋਂ ਇਹ ਮੰਗ ਪੈਂਦੀ ਹੈ, ਉਦੋਂ ਦਰਦ ਕਿੱਥੋਂ ਤੱਕਰ ਹੁੰਦਾ ਹੈ? ਉਦੋਂ ਅਮਰੀਕਾ ਤੱਕ ਦਰਦ ਹੁੰਦਾ ਹੈ, ਉਦੋਂ ਉਹਨਾਂ ਕਾਰਪੋਰੇਟ ਲੋਕਾਂ ਤੱਕ ਦਰਦ ਮਹਿਸੂਸ ਹੁੰਦਾ ਹੈ ਕਿਆ ਸਾਡੇ ਗਲ ਨੂੰ ਹੱਥ ਪਾਉਣ ਲੱਗੇ ਨੇ ਲੋਕ। ਇਹ ਲੜਾਈ ਛੋਟੀ ਨਹੀਂ। ਸੋ ਇਸ ਕਰਕੇ ਇਸ ਲੜਾਈ ਨੂੰ ਜਿੱਤਣ ਦੇ ਲਈ ਪੂਰੀ ਤਰ੍ਹਾਂ ਸ਼ਾਂਤ ਰਹਿ ਕੇ ਬਹੁਤ ਧੰਬਲ ਦੇ ਨਾਲ ਲੜਾਂਗੇ, ਜਿੱਤਾਂਗੇ। ਮੈਂ ਦਾਅਵੇ ਨਾਲ ਗੱਲ ਕਰਦਾ, ਕਿਉਂਕਿ ਵਰਲਡ ਘੁੰਮ ਸਾਰਾ ਅੱਜ ਇਸ WTO ਦੀਆਂ ਨੀਤੀਆਂ ਦੇ ਵਰਲਡ ਪੂਰਾ ਬਹੁਤ ਸਾਰੇ ਮੁਲਕ ਦੇ ਖਿਲਾਫ ਲੜਾਈ ਲੜ ਰਹੇ ਨੇ, ਉੱਠ ਰਹੇ ਨੇ ਇਹਦੇ ਖਿਲਾਫ। ਹੋਰ ਵੀ ਮੁਲਕਾਂ ਦੇ ਵਿੱਚ ਸਬਸਿਡੀਆਂ ਖਤਮ ਕੀਤੀਆਂ, ਉਹ ਲੋਕ ਵੀ ਲੜ ਰਹੇ ਨੇ, ਆਪਾਂ ਵੀ ਲੜਨਾ ਸ਼ੁਰੂ ਕੀਤਾ ਹੈ। ਸੋ ਇਸ ਕਰਕੇ WTO ਦੇ ਨਾਲ ਤੁਹਾਡਾ ਅੱਗੇ ਹੋ ਕੀ ਰਿਹਾ ਹੈ, ਹੁਣ ਉਹ ਨੋਟ ਕਰਿਓ। ਆ ਜਿਹੜਾ ਪਹਿਲਾਂ ਤਾਂ ਸਾਡਾ ਰਾਜਸਥਾਨ ਦੇ ਵਿੱਚ ਕੀਤਾ ਇਹਨਾਂ ਨੇ, ਪੋਰਟਲ ਸਿਸਟਮ ਲੈ ਕੇ ਆਏ ਨਾ, ਪੋਰਟਲ ਵਾਲਾ ਪੋਰਟਲ, ਫਿਰ ਹਰਿਆਣੇ 'ਚ ਲੈ ਆਂਦਾ। ਆ ਪਿਛਲੇ 2 ਸਾਲ ਤੋਂ ਤੁਹਾਡੇ ਵੀ ਲੈ ਆਂਦਾ, ਲਿਆਂਦਾ ਨਾ ਪੋਰਟਲ, ਕਿ ਆਪਦੀ ਫਸਲ ਪਹਿਲਾਂ ਨੋਟ ਕਰਵਾਓ, ਦਰਜ ਕਰਵਾਓ, ਫਿਰ ਖਰੀਦਾਂਗੇ। ਹੋਇਆ ਕਿ ਨਹੀਂ ਹੋਇਆ? ਬੋਲਿਓ, ਹੋਇਆ ਨਾ? ਹੁਣ ਅਗਲੀ ਗੱਲ, ਸਵਾਲ ਅਗਲਾ ਨੋਟ ਕਰਿਓ। ਇਹ ਕਹਿਤਾ, ਪਿਛਲੀ ਵਾਰੀ ਵੀ ਕਿਹਾ ਸੀ ਤੇ ਐਤਕੀ ਵੀ ਕਿਹਾ ਕਿ ਇੱਕ ਕਿੱਲੇ ਦਾ 21 ਕੁਇੰਟਲ ਹੀ ਝੋਨਾ ਖਰੀਦਿਆ ਜਾਏਗਾ। ਹੋਇਆ ਸੀ ਕਿ ਨਹੀਂ ਹੋਇਆ ਸੀ? 22 ਕੁਇੰਟਲ ਫਲਾਣੇ ਏਰੀਏ ਚੋਂ 22 ਕੁਇੰਟਲ ਖਰੀਦਾਂਗੇ, ਫਲਾਣੇ ਏਰੀਏ ਚੋਂ 23 ਕੁਇੰਟਲ ਖਰੀਦਾਂਗੇ, ਫਲਾਣੇ ਏਰੀਏ ਚੋਂ 24 ਕੁਇੰਟਲ ਖਰੀਦਾਂਗੇ। ਹੋਈਆਂ ਸੀ ਗੱਲਾਂ ਕਿ ਨਹੀਂ ਹੋਈਆਂ? ਹੋਈਆਂ ਨਾ। ਇਹ ਕਿਉਂ ਹੈ? ਕਿਉਂ ਨਹੀਂ ਇਹ ਕਿਹਾ ਜਾਂਦਾਗਾ ਕਿ ਪੂਰੇ ਦਾ ਪੂਰਾ ਅਨਾਜ ਖਰੀਦਾਂਗੇ? ਉਹ ਦੋਸਤੋ, ਕਾਰਨ ਇਹ ਹੈ, ਉਹਦੇ 'ਚ ਲਿਖਿਆ ਕਿ 8.5% ਇਹ ਭਾਰਤ ਦੇ ਲੋਕ ਜਿੰਨਾ ਮਟੀਰੀਅਲ ਖਾਂਦੇ ਨੇ, ਜਿੰਨਾ ਚੌਲ ਖਾਂਦੇ ਆ, ਜਿੰਨੀਆਂ ਦਾਲਾਂ ਖਾਂਦੇ ਆ, ਜਿੰਨਾ ਅਨਾਜ ਹੋਰ ਵਰਤਦੇ ਨੇ, ਉਹਦਾ 8.5% ਬਾਹਰ ਤੋਂ ਮੰਗਾਉਣਾ ਪੈਣਾ ਹੈ। ਨਾਲ ਇੱਕ ਛੋਟੀ ਜਿਹੀ ਹੋਰ, ਵੇਖੋ ਕਿੱਡੀ ਛੋਟੀ ਜਿਹੀ ਲੱਗਦੀ ਹੈ ਗੱਲ ਨੂੰ, ਉਹ ਨਿੱਕੀ ਜਿਹੀ ਪੂਛ ਲਾਈ ਗਈ ਹੈ ਤੇ ਅੱਜ ਉਹ ਪੂਛ ਲੰਬੀ ਕਿੰਨੀ ਹੋਈ ਪਈ ਹੈ। ਉਹ ਕੀ ਲਾਇਆ ਸੀ ਕਿ 0.8% ਹਰ ਸਾਲ ਵਾਧਾ ਹੁੰਦਾ ਜਾਏਗਾ। ਹੁਣ 8.5% ਸ਼ੁਰੂ ਵਾਲੇ ਦਿਨ ਸੀਗਾ ਤੇ ਅੱਜ ਉਹਦਾ ਵਾਧਾ ਹੋ ਕੇ ਜਿਹੜੇ 0.8% ਨੂੰ ਅਗਰ ਉਦੋਂ ਤੋਂ ਲੈ ਕੇ ਅੱਜ ਤੱਕ, 2004 ਤੋਂ ਲੈ ਕੇ 24 ਤੱਕ 20 ਸਾਲ ਹੋ ਗਏ ਮਿੱਤਰੋ, 20 ਗੁਣਾ 0.8 ਕਰੀਏ 16% ਦਾ ਉਹ ਹੋ ਗਿਆ ਤੇ 8.5% ਜਿਹੜਾ ਪਹਿਲੇ ਦਿਨ ਸ਼ੁਰੂ ਹੋਇਆ ਸੀ ਉਹ ਹੋ ਗਿਆ। 24% ਅਨਾਜ ਬਾਹਰ ਤੋਂ ਖਰੀਦਣਾ ਪੈਣਾ ਇਹਨਾਂ ਨੂੰ ਉਸ ਪਾਲਿਸੀ ਦੇ ਤਹਿਤ, ਔਰ ਹਰ ਸਾਲ 0.8% ਹੋਰ ਜੁੜਦਾ ਜਾਣਾ। ਤੇ ਜਿਵੇਂ ਜਿਵੇਂ ਦੇਖੋ ਇਹ ਨੁਕਸਾਨ ਨੇ ਜਿਹੜੇ, ਸਾਡੀ ਮੰਗ ਹੈ ਕਿ ਐਗਰੀਕਲਚਰ ਸੈਕਟਰ ਨੂੰ ਭਾਰਤ ਸਰਕਾਰ ਦਬਾਅ ਬਣਾਵੇ WTO ਤੇ ਕਿ ਐਗਰੀਕਲਚਰ ਸੈਕਟਰ ਨੂੰ ਇਹਦੇ ਚੋਂ ਬਾਹਰ ਰੱਖਿਆ ਜਾਏ, ਨਹੀਂ ਤਾਂ ਕਮ ਸੇ ਕਮ ਜਿਹੜਾ ਪੀਸ ਕਲੌਜ਼ ਹੈ ਉਹ ਜਿਉਂਦਾ ਰਹੇ। ਕਿਉਂਕਿ ਪੀਸ ਕਲੌਜ਼ ਕਹਿੰਦਾ ਕੀ ਹੈ? ਉਹ ਇਹ ਕਹਿੰਦਾ ਹੈ ਕਿ ਭਾਰਤ ਆਪਣੇ ਦੇਸ਼ ਦੇ ਅੰਦਰ ਆਪਦੇ ਕਿਸਾਨਾਂ ਦੀ ਫਸਲ, ਆਪਦਾ ਅਨਾਜ ਆਪਦੇ ਲੋਕਾਂ ਦੀ ਵਰਤੋਂ ਲਈ, ਆਪਦੇ ਲੋਕਾਂ ਨੂੰ ਖਵਾਉਣ ਲਈ ਜਿੰਨਾ ਮਰਜ਼ੀ ਪ੍ਰੋਕਿਉਰ ਕਰ ਸਕਦਾ ਹੈ। ਹੁਣ ਸਾਡਾ ਬਾਕੀ ਫਸਲਾਂ ਨੂੰ ਉਹਦੇ PDS ਦੇ ਵਿੱਚ ਲਿਆ ਕੇ ਸਰਕਾਰ ਉਹਨੂੰ ਲਿਆ ਕੇ ਖਰੀਦਣ ਦੀ ਵਿਵਸਥਾ ਕਰੇ। ਮੇਰੇ ਸੱਜਣੋ, ਅਗਲਾ ਰੂਪ ਦੇਖਿਓ WTO ਦਾ। ਵਰਲਡ ਬੈਂਕ ਨੇ ਆਪਣੀ ਨੀਤੀ ਸਪਸ਼ਟ ਕਰਦਿਆਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਹੀਆਂ, ਤੇ ਲਾਸਟ ਦੇ ਉੱਤੇ ਇੱਕ ਲਾਈਨ ਲਿਖੀ ਆ ਕਿ इसका असर भी भारत के अंदर, देश के अंदर नजर आ रहा है, ਅਸਰ ਨਜ਼ਰ ਆ ਰਿਹਾ ਹੈ। ਸਾਡੇ ਕਿਸਾਨਾਂ ਨੂੰ ਨਹੀਂ ਪਤਾ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਕੀ ਹੋ ਰਿਹਾ ਹੈ। ਅਸਰ ਨਜ਼ਰ ਕੀ ਆਇਆ? ਪਹਿਲਾ ਅਸਰ ਇਹ ਨਜ਼ਰ ਆਇਆ ਕਿ ਸਾਡੀ ਭਾਰਤ ਸਰਕਾਰ ਨੇ ਸੰਨ 2000 ਜਦੋਂ ਐਗਰੀਕਲਚਰ ਪਾਲਿਸੀ ਲੈ ਕੇ ਆਂਦੀ, ਉਹਦੇ 'ਚ ਲੈ ਆਂਦਾ ਕਿ ਇੱਥੇ ਅਸੀਂ ਵੱਡੇ ਵੱਡੇ ਫਾਰਮ ਬਣਾਵਾਂਗੇ। ਦੂਸਰਾ ਅਸਰ ਨੋਟ ਕਰਿਓ, ਫਿਰ ਤੁਹਾਡੇ ਫਾਰਮ ਬਣਾਉਣ ਦਾ ਤਰੀਕਾ ਕੀ ਵਰਤਿਆ ਗਿਆ? ਉਹ ਇਹ ਵਰਤਿਆ ਗਿਆ ਕਿ ਜੇਕਰ ਇਹਨਾਂ ਤੋਂ ਜ਼ਮੀਨ ਆ, ਕਿਸਾਨਾਂ ਕੋਲ ਜ਼ਮੀਨ ਆ, ਜ਼ਮੀਨ ਦੇ ਨਾਲ ਮੋਹ ਆ, ਇੱਕ ਵੱਖਰਾ ਪਿਆਰ ਹੈ ਇਹਨਾਂ ਦਾ, ਧੱਕੇ ਨਾਲ ਜ਼ਮੀਨ ਨਹੀਂ ਖੋਹੀ ਜਾ ਸਕਦੀ। ਅਗਰ ਜ਼ਮੀਨ ਦੇ ਉੱਤੇ ਭਰਾ ਦਾ ਵੀ ਇੱਕ ਹਲ ਦਾ ਕੋਰਾ ਲੰਘ ਜੇ, ਇਹ ਭਰਾ ਦਾ ਸਿਰ ਪਾੜ ਦਿੰਦਾ, ਜ਼ਮੀਨ ਨਹੀਂ ਛੱਡੂਗਾ। ਜ਼ਮੀਨ ਛਡਾਉਣੀ ਹੈ ਤਾਂ ਕੋਈ ਫਾਰਮੂਲਾ ਵਰਤਣਾ ਪਏਗਾ। ਇੱਕੋ ਫਾਰਮੂਲਾ ਨਜ਼ਰ ਆਇਆ ਕਿ ਜਦੋਂ ਇਹ ਕਰਜ਼ਾਈ ਹੋ ਜਾਂਦਾ, ਫਿਰ ਜਿਹੜੀ ਜ਼ਮੀਨ ਦੀ ਵੱਟ ਵਹਿਣ ਪਿੱਛੇ ਭਰਾ ਦਾ ਕਤਲ ਕੀਤਾ ਸੀ, ਉਹ ਜ਼ਮੀਨ ਛੱਡ ਕੇ ਕਿਸੇ ਨੂੰ ਦੇਣ ਲਈ ਤਿਆਰ ਹੋ ਜਾਂਦਾ ਹੈ ਕਰਜ਼ੇ ਚਾ ਕੇ। ਉਹ ਕਰਜ਼ਾ ਇਹਦੇ ਸਿਰ ਚੜਾਉਣਾ ਹੈ, ਉਹ ਕਰਜ਼ਾ ਜੇ ਇਹਦੇ ਸਿਰ ਚੜਾਉਣਾ ਹੈ ਤਾਂ ਫਿਰ ਇਹਨੂੰ ਫਸਲ ਦਾ ਰੇਟ ਹਮੇਸ਼ਾ ਲਾਗਤ ਨਾਲੋਂ ਘੱਟ ਦੇਣਾ ਜ਼ਰੂਰੀ ਆ। ਉਹ ਰੇਟ ਘੱਟ ਦੇ ਕੇ ਤੁਹਾਡੀ ਲੁੱਟ ਕਰਕੇ, ਤੁਹਾਡੀ ਆਰਥਿਕਤਾ ਨੂੰ ਡਾਊਨ ਕਰਕੇ ਤੁਹਾਡੀ ਜ਼ਮੀਨ ਲੈਣ ਦੀ ਪਾਲਿਸੀ ਆਈ ਹੈ।
ਸੋ ਇਹਦੇ ਚੋਂ ਖੇਡ ਖੇਡੀ ਜਾ ਰਹੀ ਹੈ। ਆ ਜਿਹੜੀ ਅਸੀਂ ਐਮਐਸਪੀ ਦੀ ਗੱਲ ਕਰਦੇ ਆ, ਅਗਰ ਐਮਐਸਪੀ ਨੂੰ ਵੀ ਸਮਝ ਗਏ, ਐਮਐਸਪੀ ਚੀਜ਼ ਕੀ ਹੈ, ਇਹਦੇ ਸ਼ਬਦੀ ਅਰਥਾਂ ਨੂੰ ਸਮਝੋ। ਮਿਨੀਮਮ ਸਪੋਰਟ ਪ੍ਰਾਈਸ, ਘੱਟ ਤੋਂ ਘੱਟ ਸਪੋਰਟ ਦੇਣ ਵਾਸਤੇ। ਸਪੋਰਟ ਕਦੋਂ ਦਿੱਤੀ ਜਾਂਦੀ ਹੈ? ਕਿ ਡਿੱਗ ਨਾ ਪਵੇ। ਉਹ ਸਪੋਰਟ ਦੀ ਜਿੰਨੀ ਪ੍ਰਾਈਸ ਜ਼ਰੂਰ ਮਿਲ ਜੇ ਇਹਨੂੰ, ਇਹ ਆ ਮਿਨੀਮਮ ਸਪੋਰਟ ਪ੍ਰਾਈਸ, ਵੀ ਇਹ ਮਰ ਨਾ ਜਾਵੇ ਕਿਤੇ, ਇਹ ਜਿਉਂਦਾ ਰਹੇ। ਇਹਦੇ ਕੋਲੋਂ ਅਨਾਜ ਪੈਦਾ ਕਰਵਾਉਣਾ ਹੈ, ਇਹ ਜਿਉਂਦਾ ਰਹੇ, ਮਰ ਨਾ ਜਾਵੇ ਕਿਤੇ। ਸਾਡੀ ਲਾਗਤ ਨਾਲੋਂ ਘੱਟ ਹੈ, ਤੇ ਜੇ ਲਾਗਤ ਨਾਲੋਂ ਘੱਟ ਮਿਲੇਗੀ ਫਿਰ ਸੁਭਾਵਿਕ ਆ ਮਿੱਤਰੋ, ਕਿਸਾਨ ਦੀ ਆਰਥਿਕਤਾ ਤੇ ਡਾਊਨ ਹੋਏਗੀ, ਕਰਜ਼ਾ ਤਾਂ ਸਿਰ ਚੜੇਗਾ। ਔਰ ਉਹਦੇ ਚੋਂ ਇੱਕ ਪਾਲਿਸੀ ਲੈ ਕੇ, ਜਦੋਂ ਪਤਾ ਸੀ ਕਿ ਜਦੋਂ ਇਹਨੂੰ ਅਸੀਂ ਫਸਲ ਦਾ ਰੇਟ ਲਾਗਤ ਨਾਲੋਂ ਲਗਾਤਾਰ ਘੱਟ ਦਿੱਤਾ, ਇਹਨੂੰ ਕਰਜ਼ਾ ਚੱਕਣਾ ਪਏਗਾ, ਤਾਂ ਜਦੋਂ ਇਹਨੇ ਕਰਜ਼ਾ ਚੱਕਣਾ ਹੈ ਫਿਰ ਇਹਦਾ ਫਾਰਮ ਬਣਾਉਣਾ ਹੈ ਜਿਹੜਾ ਜ਼ਮੀਨ ਦਾ, ਉਹਦੇ ਲਈ ਕੀ ਕੀਤਾ ਗਿਆ ਕਿ ਤੁਹਾਡੀਆਂ ਪਿੰਡਾਂ ਨੂੰ ਬੈਂਕਾਂ ਦੇ ਨਾਲ ਲਾਇਆ ਗਿਆ, ਬੈਂਕਾਂ ਨਾਲ ਜੋੜਿਆ ਗਿਆ। ਯਾਦ ਹੋਏਗਾ ਬਹੁਤ ਸਾਰਿਆਂ ਦੇ ਕਿ ਫਲਾਨੇ ਪਿੰਡ ਨੂੰ ਫਲਾਨੇ ਬੈਂਕ ਨਾਲ ਲਾਤਾ, ਫਲਾਨਾ ਪਿੰਡ ਨੂੰ ਫਲਾਨਾ ਬੈਂਕ ਲੱਗਿਆ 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 ਨਾ। ਹੁਣ ਸਵਾਲ ਇੱਥੇ ਵੀ ਖੜਾ ਹੁੰਦਾ ਹੈ ਕਿ ਯਾਰ ਅਸੀਂ ਤਾਂ ਮੰਗ ਹੀ ਨਹੀਂ ਕੀਤੀ, ਕਿਸੇ ਪਿੰਡ ਨੇ ਮਤਾ ਨਹੀਂ ਪਾਇਆ, ਕਦੇ ਅਸੀਂ ਮੰਗ ਨਹੀਂ ਕੀਤੀ, ਇਹ ਕਿਉਂ ਆ ਗਿਆ? ਇਹ ਇਸ ਕਰਕੇ ਆਇਆ ਸੀ ਦੋਸਤੋ ਕਿ ਤੁਸੀਂ ਕਰਜ਼ਾ ਚੱਕਣਾ ਤੁਹਾਡੀ ਮਜਬੂਰੀ ਹੈ, ਤੁਹਾਨੂੰ ਫਸਲ ਦਾ ਰੇਟ ਘੱਟ ਦੇਣਾ ਹੈ, ਕਰਜ਼ਾ ਚੱਕਣਾ ਪੈਣਾ। ਜਦੋਂ ਕਰਜ਼ਾ ਚੱਕਣਾ, ਇਹ ਸਾਰੇ ਪਿੰਡ ਦੀ ਜ਼ਮੀਨ ਇੱਕੋ ਪਿੰਡ ਦੇ ਵਿੱਚ, ਇੱਕੋ ਬੈਂਕ ਦੇ ਵਿੱਚ ਆਰਡਰਨ ਹੋ ਜੇ। ਤੇ ਜਦੋਂ ਤੁਹਾਡੀ ਜ਼ਮੀਨ ਸਾਰੀ ਇੱਕੋ ਬੈਂਕ ਦੇ ਵਿੱਚ ਆਰਡਰਨ ਹੋਈ ਔਰ ਕਿਸਾਨ ਸਿਰ ਕਰਜ਼ਾ, ਤੁਹਾਡਾ ਅਗਰ ਕੋਈ ਮਿੱਤਰ ਬੈਂਕ ਦਾ ਅਧਿਕਾਰੀ ਹੈ, ਅਗਰ ਕੋਈ ਸੱਜਣ ਹੈ, ਕੋਈ ਰਿਸ਼ਤੇਦਾਰ ਰਿਟਾਇਰਮੈਂਟ ਹੋਇਆ, ਉਹਨੂੰ ਆਰਾਮ ਨਾਲ ਬਿਠਾ ਕੇ ਪੁੱਛੋ ਕਿ ਇਮਾਨਦਾਰੀ ਨਾਲ ਗੁਰੂ ਦੀ ਕਸਮ ਖਾ ਕੇ ਕਹਿ ਕਿ ਇਹ ਗੱਲ ਸੱਚ ਆ ਕਿ ਝੂਠ, ਕਿ ਇਹਨਾਂ ਦੇ ਅਧਿਕਾਰੀ ਇੱਕ ਇਹਨਾਂ ਨੂੰ ਕੋਟਾ ਲੱਗਦਾ ਰਿਹਾ ਸਰਕਾਰ ਵੱਲੋਂ ਬੈਂਕਾਂ ਨੂੰ ਕਿ ਇੰਨੇ ਰੁਪਈਏ ਹਰ ਹਾਲਤ ਦੇ ਵਿੱਚ ਕਿਸਾਨਾਂ ਨੂੰ ਕਰਜ਼ੇ ਦੇ ਰੂਪ 'ਚ ਦੇਣੇ ਆ, ਇਹ ਦੇਣੇ ਆ ਤਾਂ ਕਿ ਕਰਜ਼ਾ ਮੋੜ ਨਾ ਸਕਣ। ਇਤਿਹਾਸ ਗਵਾਹ, ਤੁਹਾਡੇ ਤੋਂ ਬਹੁਤ ਸਾਰਿਆਂ ਨਾਲ ਇਹ ਗੱਲ ਵਾਪਰੀ ਹੋਊਗੀ ਭਰਾਵੋ। ਕੀ ਹੋਇਆ ਸੀ? ਆਪਣੀਆਂ ਲਿਮਟਾਂ ਅੜ ਗਈਆਂ ਸੀ। ਇਹ ਸੰਨ 2000 ਤੋਂ ਮਗਰੋਂ ਮਗਰੋਂ ਦੀ ਕਹਾਣੀ ਸਮਝੋ, ਲਿਮਟਾਂ ਫਸ ਗਈਆਂ ਸੀ। ਹੁਣ ਮੈਨੂੰ ਐਂ ਦੱਸਿਓ, ਤੁਹਾਡੇ ਘਰਾਂ 'ਚ, ਤੁਹਾਡੇ ਪਿੰਡ ਦੀਆਂ ਸੱਥਾਂ 'ਚ ਉਸ ਵੇਲੇ ਬੈਂਕ ਦੇ ਅਧਿਕਾਰੀ ਆਏ, ਆ ਕੇ ਕਿਹਾ ਕਿ ਸਰਦਾਰਾ ਕੋਈ ਗੱਲ ਨਹੀਂ, ਜੇ ਲਿਮਟ ਨਹੀਂ ਤਰੀ, ਕੋਈ ਥੋੜੀ ਬਹੁਤੀ ਜ਼ਮੀਨ ਪਈ ਹੈ, ਲਿਆ, ਤੇਰੀ ਲਿਮਟ ਵੱਡੀ ਕਰ ਦਿੰਨੇ ਆ। ਡਬਲ ਡਬਲ ਲਿਮਟਾਂ ਕਰਕੇ ਗਏ ਕਿ ਨਹੀਂ ਕਰਕੇ ਗਏ? ਇਮਾਨਦਾਰੀ ਨਾਲ ਦੱਸਿਓ। ਕਿਉਂ ਵੀ ਸੱਜਣੋ, ਕੀਤੀਆਂ? ਜਦੋਂ ਲਿਮਟਾਂ ਡਬਲ ਹੋਈਆਂ, ਹੁਣ ਸੋਚਣ ਵਾਲਾ ਫਿਰ ਵਿਸ਼ਾ ਹੈ ਕਿ ਜਦੋਂ ਕਿਸਾਨ ਤੋਂ 5 ਲੱਖ ਨਹੀਂ ਮੁੜਿਆ, ਉਹ 10 ਲੱਖ ਕਿਵੇਂ ਮੋੜੇਗਾ?
ਫਿਕਰ ਨਹੀਂ ਸੀ ਬੈਂਕਾਂ ਨੂੰ ਪੈਸੇ ਮੁੜਵਾਉਣ ਦਾ, ਬੈਂਕਾਂ ਨੂੰ ਫਿਕਰ ਨਹੀਂ ਸੀ ਆਪਦੇ ਪੈਸੇ ਵਾਪਸ ਕਰਵਾਉਣ ਦਾ। ਤਾਂ ਮੇਰੇ ਮਿੱਤਰੋ, ਸਪਸ਼ਟ ਹੈ ਕਿ ਬੈਂਕਾਂ ਨੂੰ ਆਦੇਸ਼ ਹੈ ਕਿ ਇਹਨਾਂ ਦੀਆਂ ਜ਼ਮੀਨਾਂ ਆਰਡਰ ਕਰਵਾ ਕੇ ਔਰ ਇਹਨਾਂ ਨੂੰ ਹੌਲੀ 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 ਇਹ ਵੱਡਾ ਫਾਰਮ ਤਿਆਰ ਕਰਕੇ ਸਾਨੂੰ ਦਿਓ। ਉਹਨਾਂ ਦਾ ਪੈਸਾ ਅਡਾਨੀਆਂ ਵਰਗਿਆਂ ਨੇ ਮੋੜਨਾ ਹੈ। ਤੁਹਾਡੇ ਜਿਹੜਾ ਤੁਹਾਡਾ ਪੈਸਾ ਤੁਹਾਡੇ ਸਿਰ ਹੈ, ਅਡਾਨੀ ਆ ਕੇ ਬੈਂਕ ਦੇ ਵਿੱਚੋਂ ਅੱਜ ਮੰਨ ਲਿਓ, ਮੋਟੀ ਜਿਹੀ ਗੱਲ ਹੈ, ਬਹੁਤਿਆਂ ਦੀ ਤਾਂ ਹਾਲਾਤ ਅੱਜ ਇਹ ਬਣੀ ਪਈ ਹੈ ਕਿ ਜੇ ਬੈਂਕ ਅੱਜ ਕਹਿ ਦੇਵੇ ਕਿ ਸੱਜਣੋ, ਮੇਰਾ ਕਰਜ਼ਾ ਮੋੜੋ, ਸਾਡਾ ਬੈਂਕ ਡੁੱਬਦਾ ਹੈ, ਸਾਰਾ ਪਿੰਡ ਸਾਡਾ ਕਰਜ਼ਾ ਮੋੜੋ, ਸਾਥੋਂ ਨਹੀਂ ਹੋਰ ਲੰਮਾ ਸਮਾਂ ਤੁਹਾਡੇ ਨਾਲ ਨਿਭਿਆ ਜਾਂਦਾ, ਕਿੰਨੇ ਕਿਸਾਨ ਹੈ ਜਿਹੜਾ ਆਪਦਾ ਕਰਜ਼ਾ ਮੋੜ ਦਿਓਗੇ? ਆੜਤੀਆ ਜਦੋਂ ਇਹ ਪਤਾ ਲੱਗ ਗਿਆ ਕਿ ਇਹਨਾਂ ਨੂੰ ਦੁਬਾਰਾ ਬੈਂਕ ਨੇ ਕਰਜ਼ਾ ਨਹੀਂ ਚੁਕਾਉਣਾ, ਕੀ ਆੜਤੀਆ ਤੁਹਾਡੀ ਲਿਮਟ ਤਾਰਨ ਲਈ ਹਿੰਮਤ ਕਰੂਗਾ? ਬੋਲਿਓ। ਨਹੀਂ ਕਰਦਾ। ਤੁਸੀਂ ਫਸਾ ਲਏ ਕਿ ਨਹੀਂ ਫਸਾ ਲਏ? ਜਿਹੜੇ ਰਹਿੰਦੇ ਆ ਹੋਰ 2 ਸਾਲਾਂ ਨੂੰ ਫਸ ਜਾਓਗੇ। ਫਸ ਗਏ। ਅੱਜ ਜੇਕਰ ਬੈਂਕ ਇਹ ਕਹੇ ਕਿ ਭਾਈ ਸਾਡੇ ਪੈਸੇ ਮੋੜੋ, ਜੇ ਨਹੀਂ ਮੋੜਦੇ ਤਾਂ ਫਿਰ ਸਾਡੀ ਮਜਬੂਰੀ ਆ, ਸਾਡਾ ਬੈਂਕ ਡੁੱਬ ਰਿਹਾ ਹੈ, ਸਾਨੂੰ ਆਪਦਾ ਬੈਂਕ ਬਚਾਉਣ ਵਾਸਤੇ ਕਰਜ਼ਾ ਚੱਕਣਾ ਪੈਣਾ ਹੈ ਔਰ ਉਹ ਸਾਨੂੰ ਫਿਰ ਕਿਸੇ ਕੰਪਨੀ ਤੋਂ ਕਰਜ਼ਾ ਲੈਣਾ ਪਏਗਾ। ਤੁਹਾਡੀ ਜ਼ਮੀਨ ਦੇ ਦਸਤਾਵੇਜ਼ ਸਾਡੇ ਕੋਲ ਪਏ ਨੇ, ਤੁਸੀਂ ਜਾ ਕੇ ਉੱਥੋਂ ਆਪਦੀ ਜ਼ਮੀਨ ਫ੍ਰੀ ਕਰਾ ਲਿਓ, ਉਹਨਾਂ ਨੂੰ ਪੈਸਾ ਮੋੜ ਕੇ, ਅਸੀਂ ਅੱਗੋਂ ਕਰਜ਼ਾ ਚੱਕਣ ਲੱਗੇ ਆ। ਚੱਕ ਸਕਦੇ ਆ ਕਿ ਨਹੀਂ ਚੱਕ ਸਕਦੇ? ਕਿਉਂ ਵੀ ਦੋਸਤੋ, ਬਣ ਗਿਆ ਫਾਰਮ ਕਿ ਨਹੀਂ ਬਣਿਆ? ਤਾਂ ਹੀ ਕਿਹਾ ਵਰਲਡ ਬੈਂਕ ਨੇ ਵੀ, ਤਾਂ ਹੀ ਕਿਹਾ कि इसका असर भी भारत के अंदर, देश के अंदर नजर आ रहा है। ਸੋ ਲੜਾਈ ਇਹ ਆ, ਇਸ ਲਈ ਲੜ ਰਹੇ ਆ ਕਿ ਭਾਰਤ WTO ਚੋਂ ਬਾਹਰ ਆਵੇ। ਤੇਰੀਆਂ ਨੀਤੀਆਂ ਸਾਡੇ ਪਸੰਦ ਨਹੀਂ ਆ, ਸਾਡੇ ਦੇਸ਼ ਦੇ ਕਿਸਾਨਾਂ ਲਈ ਇਹ ਠੀਕ ਨਹੀਂ ਹੈ। ਸੋ ਇਸ ਕਰਕੇ ਤੁਹਾਡਾ ਪ੍ਰੈਸ਼ਰ, ਤੁਹਾਡਾ ਦਬਾਅ ਪੂਰੇ ਸੰਸਾਰ ਦੇ ਵਿੱਚ ਪਵੇ, ਪੂਰੇ ਭਾਰਤ ਦੇ ਵਿੱਚ ਬਣੇ, ਸਰਕਾਰਾਂ ਦੇ ਉੱਤੇ ਦਬਾਅ ਬਣਾ ਕੇ ਸਰਕਾਰ ਨੂੰ ਮਜਬੂਰ ਕਰੀਏ ਕਿ WTO ਚੋਂ ਬਾਹਰ ਆਉਣ, ਘੱਟੋ ਘੱਟ ਸਾਡਾ ਐਗਰੀਕਲਚਰ ਸੈਕਟਰ ਬਾਹਰ ਆਵੇ। ਜਿੰਨੀ ਦੇਰ ਤੱਕ ਐਗਰੀਕਲਚਰ ਸੈਕਟਰ ਬਾਹਰ ਨਹੀਂ ਆਉਂਦਾ, ਤੁਹਾਡੀਆਂ ਸਬਸਿਡੀਆਂ ਵੀ ਖਤਮ ਹੋਣਗੀਆਂ, ਤੁਹਾਡੀ MSP ਵੀ ਖਤਮ ਹੋਏਗੀ, ਜਿੰਨੀ ਕੁ ਮਿਲਦੀ ਹੈ ਇਹ ਵੀ ਖਤਮ ਹੋਏਗੀ।